ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੜੇ ਅੰਮ੍ਰਿਤਸਰ ਗੁਰੂ ਨਗਰੀ ਔਰ ਇਹ ਤਾਰਾਂ ਵਾਲਾ ਪੁਲ ਨਹਿਰ ਆ, ਜਿੱਥੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਲ ਜਾਂਦਾ। ਔਰ ਇਸ ਦੇ ਆਲੇ ਦੁਆਲੇ ਦੇ ਜੇ ਤੁਹਾਨੂੰ ਮੈਂ ਹਾਲਾਤ ਵਿਖਾਵਾਂ, ਬੜਾ ਦੁੱਖ ਲੱਗੂਗਾ ਵੇਖ ਕੇ ਕਿ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਇਸ ਹੰਸਲੀ ਤੋਂ। ਇਹ ਉਹ ਪਵਿੱਤਰ ਹੰਸਲੀ ਆ ਔਰ ਇਹਦੇ ਆਲੇ ਦੁਆਲੇ ਜੰਗਲਾਤ ਵਿਭਾਗ ਦੇ ਦਫ਼ਤਰ ਆ ਔਰ ਇੱਥੇ ਇੱਕ ਟੂਰਿਸਟ ਪਲੇਸ ਬਣ ਰਿਹਾ। ਔਰ ਦੁੱਖ ਦੀ ਗੱਲ ਕੀ ਆ ਕਿ ਮੈਂ ਇੱਥੇ ਕਿਉਂ ਇਹ ਵੀਡੀਓ ਪਾ ਰਿਹਾ? ਸਿਆਣੇ ਕਹਿੰਦੇ ਇੱਕ ਰੁੱਖ ਸੌ ਸੁੱਖ। ਇਹ ਤੁਹਾਨੂੰ ਕਹਾਵਤਾਂ, ਮੁਹਾਵਰੇ ਸੁਣਨ ਨੂੰ ਵਧੀਆ ਲੱਗਦੇ ਹੋਣਗੇ, ਅਕਸਰ ਹੀ ਦਫ਼ਤਰਾਂ ਦੇ ਬਾਹਰ ਲਿਖੇ ਹੁੰਦੇ ਆ ਤੇ ਇਹ ਕਹਿਣ 'ਚ ਤੇ ਸੁਣਨ 'ਚ ਹੀ ਚੰਗੇ ਲੱਗਦੇ ਆ, ਜ਼ਮੀਨੀ ਹਕੀਕਤ ਤੇ ਆਓਗੇ ਤੇ ਕੁਝ ਹੋਰ। ਰੁੱਖ ਜਨਮ ਤੋਂ ਮਰਨ ਤੱਕ ਦੇ ਸਾਡੇ ਸਾਥੀ ਆ ਔਰ ਜਿਹੜੇ ਇਹ ਰੁੱਖ ਆ, ਇਹ ਮੂੰਹੋਂ ਬੋਲ ਨਹੀਂ ਸਕਦੇ ਪਰ ਦਿੰਦੇ ਬਹੁਤ ਕੁਛ ਆ ਸਾਨੂੰ। ਇੱਥੇ ਜਿਹੜਾ ਰੁੱਖਾਂ ਨੂੰ ਧੜਾ ਧੜ ਵੱਢਿਆ ਜਾ ਰਿਹਾ ਔਰ ਇੱਕ ਪਿਕਨਿਕ ਸਪੋਟ ਬਣਾਇਆ ਜਾ ਰਿਹਾ। ਰੁੱਖ ਵੱਢਣ ਦੇ ਲਈ ਜਦ ਮੈਂ ਪੁੱਛਿਆ ਇੱਥੇ ਆਣ ਕੇ ਕਿਸੇ ਬੰਦਿਆਂ ਨੂੰ, ਉਹਨਾਂ ਦਿਆਂ ਨੂੰ ਜਿਹੜੇ ਵੱਢ ਰਹੇ ਸੀ, ਵੀ ਤੁਹਾਨੂੰ ਪਰਮਿਸ਼ਨ ਹੈਗੀ? ਕਹਿੰਦੇ ਜੀ ਹੈਗੀ ਹੈ ਜੀ। ਕੋਈ ਕਹਿੰਦਾ ਜੰਗਲਾਤ ਮਹਿਕਮਾ, ਕੋਈ ਕਹਿੰਦਾ ਨਹਿਰੀ, ਕੋਈ ਕਹਿੰਦਾ ਕਾਰਪੋਰੇਸ਼ਨ, ਮਤਲਬ ਵੱਖੋ ਵੱਖ ਜੋ ਮੂੰਹ ਅਗਾੜੀ ਆਉਂਦਾ ਬੋਲੀ ਜਾਂਦੇ। ਜਿਸ ਦੀ ਸ਼ਿਕਾਇਤ ਮੈਂ ਮਾਣਯੋਗ ਡੀਸੀ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਕੀਤੀ, ਮਾਣਯੋਗ ਗਵਰਨਰ ਸਾਹਿਬ ਨੂੰ ਕੀਤੀ ਤੇ ਨਹਿਰੀ ਵਿਭਾਗ ਨੂੰ, ਜੰਗਲਾਤ ਵਿਭਾਗ ਨੂੰ, ਤੇ ਨਾਲ ਹੀ ਮੈਂ ਇੱਕ ਸ਼ਿਕਾਇਤ ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕੀਤੀ। ਔਰ ਇੱਥੇ ਦੇ ਹਾਲਾਤ ਜਿਹੜੇ ਆ, ਉਹ ਹਾਲਾਤ ਵੇਖ ਕੇ ਮਨ ਨੂੰ ਦੁੱਖ ਲੱਗਦਾ ਏ। ਰੁੱਖ ਜਿਹੜੇ ਧੜਾ ਧੜ ਪਲੇ ਪਲਾਏ ਰੁੱਖ ਜਿਹੜੇ ਵੱਢਤੇ ਆ, ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਪਏ। ਇਹ ਰੁੱਖਾਂ ਨੂੰ ਵੱਢਣ ਤੋਂ ਬਾਅਦ ਇਹਨਾਂ ਨੇ ਕੀਤਾ ਕੀ ਆ? ਜਦੋਂ ਸ਼ਿਕਾਇਤ ਹੋਈ ਆ ਤੇ ਡੀਸੀ ਸਾਹਿਬ ਨੇ ਕਿਹਾ ਵੀ ਜਿਹੜੇ ਬੰਦਿਆਂ ਗਲਤੀ ਕੀਤੀ ਆ, ਕੋਈ ਨਹੀਂ, ਆਪਾਂ ਸਾਰਾ ਜਾਂਚ ਕਰਕੇ ਕਾਰਵਾਈ ਕਰਾਂਗੇ। ਮੈਂ ਧੰਨਵਾਦ ਕਰਦਾ ਉਹਨਾਂ ਦਾ। ਔਰ ਉਹ ਜਦੋਂ ਦਾ ਇਹਨਾਂ ਨੂੰ ਪਤਾ ਲੱਗਾ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਜੇਸੀਬੀ ਲਿਆ ਕੇ ਟੋਏ ਪੁੱਟੇ ਆ, ਜੜ੍ਹਾਂ ਤੋਂ ਹੀ ਪੁੱਟਤੀਆਂ ਜੜ੍ਹਾਂ, ਉੱਤੇ ਮਿੱਟੀ ਪਾਤੀ ਆ। ਕਮਾਲ ਹੋ ਗਈ ਭਈ ਤੁਸੀਂ ਸਰਕਾਰ ਦੇ ਪ੍ਰਸ਼ਾਸਨ ਦੇ ਅੱਖੀਂ ਘੱਟਾ ਤੇ ਪਾਉਂਦੇ, ਹੁਣ ਲੋਕਾਂ ਦੇ ਅੱਖੀਂ ਘੱਟਾ ਨਹੀਂ ਪੈਣਾ। ਹਰ ਬੰਦੇ ਦੇ ਹੱਥ 'ਚ ਮੋਬਾਈਲ ਆ, ਹਰ ਬੰਦਾ ਜਿਹੜਾ ਤੁਰਿਆ ਫਿਰਦਾ, ਤੁਹਾਨੂੰ ਕੱਲਿਆਂ ਨੂੰ ਚਤਰਾਈਆਂ ਨਹੀਂ ਆਉਂਦੀਆਂ, ਇੱਥੇ ਦੁਨੀਆ ਪਰੇ ਤੋਂ ਪਰੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੰਦਿਆਂ ਲਈ ਤੇ ਬੜੇ ਲੋਕ ਲੜਦੇ ਆ, ਪਰ ਕੁਦਰਤ ਲਈ ਕੋਈ ਕੋਈ ਬੰਦਾ ਲੜਦਾ। ਇਹ ਲੜਾਈ ਕੁਦਰਤ ਦੀ ਆ, ਕੁਦਰਤ ਤੋਂ ਤੁਸੀਂ ਨਹੀਂ ਜਿੱਤ ਸਕਦੇ, ਨਾ ਕੁਦਰਤ ਨਾਲ ਤੁਸੀਂ ਖਿਲਵਾੜ ਕਰ ਸਕਦੇ। ਅਨੇਕਾਂ ਬੇਜ਼ਬਾਨ ਪੰਛੀਆਂ ਦੇ ਘਰ ਜਿੱਥੇ ਤੁਸੀਂ ਉਜਾੜੇ, ਉੱਥੇ ਤੁਸੀਂ ਉਹਨਾਂ ਲੋਕਾਂ ਦੇ ਸਵਾਸ ਵੀ ਖੋਹ ਲਏ। ਜਿੰਨੀ ਆਕਸੀਜਨ ਇਹ ਪਿੱਪਲ ਦੇ ਰੁੱਖ ਦਿੰਦੇ ਆ ਜਾਂ ਹੋਰ ਰੁੱਖ ਦਿੰਦੇ, ਤੁਸੀਂ ਧੜਾ ਧੜ ਵੱਢਤੇ ਛਾਂਗਣ ਦੇ ਨਾਂ ਤੇ। ਇਹ ਤੁਹਾਨੂੰ ਇਹਦੀ ਸਜ਼ਾ ਮਿਲਣੀ ਹੀ ਮਿਲਣੀ ਆ, ਇੱਥੇ ਵੀ ਤੇ ਉੱਥੇ ਵੀ, ਲੋਕ ਵੀ ਤੇ ਪਰਲੋਕ 'ਚ ਵੀ। ਢੋਈ ਨਹੀਂ ਮਿਲਣੀ ਤੁਹਾਨੂੰ।
ਕਿਉਂਕਿ ਇਹ ਗੱਲਾਂ ਕੁਦਰਤ ਦੀਆਂ ਕਹਿਣ ਨੂੰ ਸੁਣਨ ਨੂੰ ਵਧੀਆ ਲੱਗਦੀਆਂ, ਪਰ ਅੱਜ ਗਰਾਊਂਡ ਤੇ ਆ ਕੇ ਪਤਾ ਲੱਗਦਾ ਹੈ ਵੀ ਜਿਹੜੇ ਰਖਵਾਲੇ ਕਾਨੂੰਨ ਦੇ ਉਹੀ ਰੁੱਖ ਵੱਢਣ ਤੇ ਤੁਰੇ ਆ। ਸੋ ਇਹ ਹਾਲਾਤ ਜਿਹੜੇ ਆ ਤੁਸੀਂ ਇੱਥੇ ਬਣਾਏ ਆ, ਇਹ ਜੋ ਮਰਜ਼ੀ ਤੁਸੀਂ ਕਰ ਲਓ, ਜਿੰਨੀਆਂ ਮਰਜ਼ੀ ਤੁਸੀਂ ਸ਼ਰਾਰਤਾਂ ਕਰ ਲਓ, ਇਹ ਪਰਮਾਤਮਾ ਨੇ ਵੀ ਤੁਹਾਡਾ ਗਲਤ ਕੰਮ 'ਚ ਸਾਥ ਨਹੀਂ ਦੇਣਾ। ਤੁਸੀਂ ਗੁਰੂ ਨਗਰੀ ਦੇ ਸਵਾਸ ਖੋਹਣ ਤੁਰ ਪਏ ਜੇ, ਇਹਦਾ ਲੇਖਾ ਜੋਖਾ ਜਿੱਥੇ ਤੁਹਾਨੂੰ ਗੁਰੂ ਰਾਮਦਾਸ ਦੇ ਘਰ ਦੇਣਾ ਪੈਣਾ, ਉੱਥੇ ਤੁਹਾਨੂੰ ਪ੍ਰਸ਼ਾਸਨ ਨੂੰ ਵੀ ਦੇਣਾ ਪੈਣਾ। ਔਰ ਡੀਸੀ ਸਾਹਿਬ ਤੋਂ ਮੈਂ ਆਸ ਕਰਦਾ ਕਿ ਇਹਨਾਂ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਔਰ ਮੈਂ ਤੁਹਾਨੂੰ ਦਿਖਾ ਦਿੰਨਾ, ਇਹ ਆ ਜੀ ਹੰਸਲੀ ਜਿੱਥੋਂ ਜਲ ਜਾਂਦਾ, ਔਰ ਆਹ ਜੀ ਇਹਨਾਂ ਦਾ ਦਫ਼ਤਰ, ਤੇ ਸ- ਵੇਖੋ ਕਿੱਡਾ ਵਧੀਆ ਲਿਖਿਆ, ਇੱਕ ਰੁੱਖ ਸੌ ਸੁੱਖ। ਤੇ ਆਹ ਰੁੱਖ ਆ ਜਿਹੜੇ ਵੱਢ ਤੇ ਆ ਇਹਨਾਂ ਨੇ, ਆਹ ਹੰਸਲੀ ਆ ਔਰ ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ। ਔਰ ਇਸ ਤਰ੍ਹਾਂ ਦੇ ਨਾਲ ਹੀ ਤੁਸੀਂ ਪਰਲੇ ਬੰਨੇ ਵੇਖ ਲਓ, ਆ ਸਾਰੇ ਰੁੱਖ ਜਿਹੜੇ ਨਾ ਧੜਾ ਧੜ ਵੱਢ ਤੇ ਆ, ਔਰ ਇਸ ਦੇ ਨਾਲ ਨਾਲ ਇਧਰੋਂ ਖਾਲੀ ਕਰਤੇ ਰੁੱਖ ਸਾਰੇ ਇਹਨਾਂ ਨੇ। ਆ ਵੇਖੋ, ਆ ਸਾਰਾ ਬੰਨਾ ਪਲੇਨ ਕਰਤਾ ਵਾ, ਔਰ ਦੂਰ ਤੱਕ ਤੁਸੀਂ ਅਸੀਂ ਫੋਟੋਆਂ ਦੇ ਦਾਂਗੇ। ਤੇ ਆਹ ਰੁੱਖ ਵੇਖੋ, ਆ ਸਾਰੇ ਵੱਢੇ ਜਿਹੜੇ, ਕੀ ਇਹਨਾਂ ਨੂੰ ਛਾਂਗਣਾ ਕਹਿੰਦੇ ਆ? ਆ ਉੱਤੋਂ ਸਾਰੇ ਰੁੱਖ ਹੀ ਸਿਰ ਹੀ ਵੱਢਤੇ ਰੁੱਖਾਂ ਦੇ। ਔਰ ਇਸ ਤਰ੍ਹਾਂ ਦੇ ਕਈ ਰੁੱਖ ਆ ਜਿਹੜੇ ਦੂਰ ਤੱਕ ਵੱਢੇ ਆ ਤੇ ਟੋਏ ਪੁੱਟ ਦਿੱਤੇ ਆ ਨਾਲ, ਜੜ੍ਹਾਂ ਤੋਂ ਕੱਢ ਕੇ ਤੇ ਉੱਤੇ ਮਿੱਟੀ ਪਾਤੀ ਆ। ਆਹ ਹਾਲਾਤ ਆ ਇਹਨਾਂ ਲੋਕਾਂ ਦੇ। ਸੋ ਪ੍ਰਮਾਤਮਾ ਹੀ ਇਹਨਾਂ ਨੂੰ ਮਤਲਬ ਸਜ਼ਾ ਦੇਵੇ। ਇਹ ਲੋਕ ਰੱਬ ਦਾ ਤੇ ਇਹਨਾਂ ਨੂੰ ਡਰ ਹੀ ਨਹੀਂ ਹੈਗਾ, ਖੌਫ ਹੀ ਨਹੀਂ ਹੈਗਾ। ਆਹ ਹਾਲਾਤ ਜਿਨ੍ਹਾਂ ਦੇ ਇਹਨਾਂ ਭਲੇ ਭਲਾਈ ਰੁੱਖ ਵੱਢਤੇ, ਜਿਹੜੇ ਪਿੱਪਲ ਬੋਹੜ ਦੀ ਲੋਕ ਪੂਜਾ ਕਰਦੇ ਆ ਨਾ, ਧੜਾ ਧੜ ਵੱਢ ਕੇ ਉਹ ਮਾਰੇ ਪਰੇ। ਆਹ ਹਾਲਾਤ ਜੇ। ਆ ਪਰਲੇ ਬੰਨੇ ਵੀ ਇਸ ਤਰ੍ਹਾਂ ਹੀ ਕੀਤਾ ਇਹਨਾਂ ਨੇ। ਆਹ ਵੇਖੋ।